ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਸਭ ਤੇ ਪ੍ਰਮਾਤਮਾ ਦੀ ਬਖਸ਼ਿਸ਼ ਹੋਊਗੀ। ਪਰਮਾਤਮਾ ਦੀ ਬਖਸ਼ਿਸ਼ ਸਦਕਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਭ ਠੀਕ ਠਾਕ ਹਾਂ। ਵਾਹਿਗੁਰੂ ਇਸੇ ਤਰ੍ਹਾਂ ਮਿਹਰ ਬਣਾਈ ਰੱਖੇ, ਇਸੇ ਤਰ੍ਹਾਂ ਪ੍ਰੇਮ ਪਿਆਰ ਬਣਿਆ ਰਹੇ, ਪਰਮਾਤਮਾ ਦੇ ਨਾਲ ਜੁੜ ਕੇ ਰਹੀਏ, ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜੇ ਰਹੀਏ। ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਗੁਰਬਾਣੀ ਦੇ ਨਾਲ ਜੁੜਨ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਇਸੇ ਤਰ੍ਹਾਂ ਗੁਰੂ ਮਹਾਰਾਜ ਜੀ ਸੇਵਾ ਸਾਡੇ ਤੋਂ ਲੈਂਦੇ ਰਹਿਣ, ਬਖਸ਼ਿਸ਼ਾਂ ਕਰਦੇ ਰਹਿਣ, ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਗੁਰੂ ਮਹਾਰਾਜ ਦੀ ਬਖਸ਼ਿਸ਼ ਸਦਕਾ ਕੁਛ ਗੁਰਬਾਣੀ ਸੰਬੰਧੀ ਟੌਪਿਕ ਤੁਹਾਡੇ ਸਾਹਮਣੇ ਲੈ ਕੇ ਆਈਦੇ ਆ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਤੇ ਹੋਰ ਵੀ ਆਪਾਂ ਗੁਰਬਾਣੀ ਦੇ ਵਿਚਾਰ ਕੁਝ ਸਾਂਝੇ ਕਰਦੇ ਰਹੀਏ। ਇਸ ਸਦਕਾ ਵਾਹਿਗੁਰੂ ਨੇ ਕਿਰਪਾ ਕੀਤੀ ਹੈ ਕਿ ਇੱਕ ਵੀਡੀਓ ਬਣਾਉਣ ਕਰਕੇ ਚਲੋ ਗੁਰਬਾਣੀ ਦੇ ਕੁਛ ਵਿਚਾਰ ਸਰਚ ਕਰੀਦੇ ਆ, ਕੁਛ ਵਿਚਾਰ ਇਕੱਠੇ ਕਰੀਦੇ ਆ, ਜਿਹਦੇ ਨਾਲ ਪਰਮਾਤਮਾ ਦੇ ਨਾਲ ਹੋਰ ਨੇੜਤਾ ਬਣਦੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਇਸੇ ਤਰ੍ਹਾਂ ਕਿਰਪਾ ਰੱਖੇ। ਜਿਹੜਾ ਵੀ ਕੋਈ ਵੀਰ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਆਏ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਿਹੜੀ ਵੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਜੇ ਕੁਛ ਵੀ ਵੀਡੀਓ ਦੇ ਵਿੱਚ ਸਿੱਖਣ ਨੂੰ ਮਿਲਦਾ ਹੈ, ਭੈਣ ਭਰਾ ਅੱਗੇ ਇਹੀ ਰਿਕੁਐਸਟ ਹੈ ਮੇਰੀ, ਤੇ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕੋਈ ਹੋਰ ਭੈਣ ਭਰਾ ਮੇਰਾ, ਹੋਰ ਸੰਗਤ ਕੋਈ ਗੁਰਬਾਣੀ ਦੇ ਨਾਲ ਜੁੜ ਸਕੇ। ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਡੇ ਨਾਲ ਅਜਿਹੀ ਘਟਨਾ ਸਾਂਝੀ ਕਰਾਂਗੇ ਜੋ ਇੱਕ ਹੈਰਾਨ ਕਰਨ ਵਾਲੀ ਘਟਨਾ ਹੈ, ਜਿਸ ਵਿੱਚ ਦਿਖਾਇਆ ਹੈ ਕਿ ਚੌਪਈ ਸਾਹਿਬ ਦੇ ਪਾਠ ਦੇ ਵਿੱਚ ਕਿੰਨੀ ਤਾਕਤ ਹੈ। ਚੌਪਈ ਸਾਹਿਬ ਦੇ ਪਾਠ ਕਰਨ ਦੇ ਨਾਲ ਕਿਸ ਤਰ੍ਹਾਂ ਦੀਆਂ ਬਦਰੂਹਾਂ ਨੂੰ ਕੰਟਰੋਲ ਵਿੱਚ ਕੀਤਾ ਜਾ ਸਕਦਾ ਹੈ ਤੇ ਚੌਪਈ ਸਾਹਿਬ ਦੇ ਪਾਠ ਕਰਨ ਦੇ ਨਾਲ ਕਿਸ ਤਰ੍ਹਾਂ ਦਾ ਆਪਾਂ ਨੂੰ ਫਲ ਮਿਲਦਾ ਹੈਗਾ। ਵਾਹਿਗੁਰੂ ਜੀ, ਜਿਹੜਾ ਚੌਪਈ ਸਾਹਿਬ ਦਾ ਪਾਠ ਹੈ ਉਹ ਇੱਕ ਅਰਦਾਸ ਹੈ। ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਉਹਦੇ ਵਿੱਚ ਜੋ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਪੰਕਤੀਆਂ ਚੌਪਈ ਸਾਹਿਬ ਵਿੱਚ ਲਿਖੀਆਂ, ਉਹ ਪੂਰੀ ਦੀ ਪੂਰੀ ਅਰਦਾਸ ਹੈ ਸਾਰਾ ਪਾਠ। ਤਾਂ ਵਾਹਿਗੁਰੂ ਜੀ, ਸਭ ਅੱਗੇ ਬੇਨਤੀ ਹੈ ਕਿ ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ। ਜਿਹੜਾ ਵੀ ਕੋਈ ਭੈਣ ਭਰਾ ਪਾਠ ਨਾਲ ਨਹੀਂ ਜੁੜਿਆ, ਸਭ ਤੋਂ ਪਹਿਲਾਂ ਚੌਪਈ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰੋ, ਕਿਉਂਕਿ ਜਦੋਂ ਵੀ ਆਪਾਂ ਕਿਸੇ ਨਾਲ ਜੁੜਦੇ ਹਾਂ, ਸਭ ਤੋਂ ਪਹਿਲਾਂ ਆਪਾਂ ਉਹਨੂੰ ਪਿਆਰ ਕਰਦੇ ਹਾਂ, ਰਿਕੁਐਸਟ ਕਰਦੇ ਹਾਂ, ਅਰਦਾਸ ਕਰਦੇ ਹਾਂ, ਹੈ ਨਾ। ਤਾਂ ਚੌਪਈ ਸਾਹਿਬ ਦਾ ਪਾਠ ਸਿਰਫ ਦੋ ਢਾਈ ਮਿੰਟ ਦਾ ਹੁੰਦਾ ਹੈਗਾ, ਅਤੇ ਸਭ ਤੋਂ ਪਹਿਲਾਂ ਚੌਪਈ ਸਾਹਿਬ ਦਾ ਪਾਠ ਸ਼ੁਰੂ ਸ਼ੁਰੂ ਕਰੋ ਅਤੇ ਇਸ ਤਰ੍ਹਾਂ ਤੁਸੀਂ ਪਾਠ ਪੂਜਾ ਨਾਲ ਜੁੜ ਸਕਦੇ ਹੋ। ਪਾਠ ਪੂਜਾ ਨਾਲ ਕਿਵੇਂ ਜੁੜਿਆ ਜਾਂਦਾ ਗਾ, ਉਹਦੇ ਲਈ ਵੀ ਮੈਂ ਆਪਣੇ ਚੈਨਲ 'ਤੇ ਇੱਕ ਵੀਡੀਓ ਪਾਈ ਹੈ, ਹਜੇ ਕੱਲ੍ਹ ਹੀ ਮੈਂ ਸਾਂਝੀ ਕੀਤੀ ਹੈ, ਅਤੇ ਤੁਸੀਂ ਉਸ ਵੀਡੀਓ 'ਤੇ ਜਾ ਕੇ ਦੇਖ ਸਕਦੇ ਹੋ ਕਿ ਪਾਠ ਨਾਲ ਕਿਸ ਤਰ੍ਹਾਂ ਜੁੜਿਆ ਜਾ ਸਕਦਾ ਅਤੇ ਪਾਠ ਦੇ ਨਾਲ ਲਈ ਆਪਾਂ ਕਿਸ ਤਰ੍ਹਾਂ ਟਾਈਮ ਕੱਢ ਸਕਦੇ ਹਾਂ। ਜਦੋਂ ਆਪਾਂ ਇੱਕ ਕਦਮ ਪੱਟਾਂਗੇ, ਪਰਮਾਤਮਾ ਆਪਣੇ ਲਈ ਦਸ ਕਦਮ ਪੱਟੂਗਾ, ਅਤੇ ਉਸ ਤਰ੍ਹਾਂ ਆਪਾਂ ਪਰਮਾਤਮਾ ਨਾਲ ਜੁੜ ਸਕਦੇ ਹਾਂ। ਤਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ, ਅੱਜ ਦੇ ਟੌਪਿਕ 'ਤੇ। ਇਹ ਇੱਕ ਸੰਗਰੂਰ ਸ਼ਹਿਰ ਜਿੱਥੇ ਇੱਥੇ ਉੱਥੇ ਇੱਕ ਨਾ ਅੰਮ੍ਰਿਤਧਾਰੀ ਪਰਿਵਾਰ ਰਹਿੰਦਾ ਸੀ, ਠੀਕ ਹੈ। ਸਾਰੇ ਪੂਰੇ ਪਰਿਵਾਰ ਦਾ ਅੰਮ੍ਰਿਤ ਛਕਿਆ ਵਾ ਸੀਗਾ ਅਤੇ ਉਹ ਕਿਸੇ ਗੱਲ ਨੂੰ ਲੈ ਕੇ ਨਾ ਬਹੁਤ ਪਰੇਸ਼ਾਨ ਸੀ। ਉਹਨਾਂ ਦੀ ਇੱਕ ਬੇਟੀ ਸੀ ਸਤਾਰਾਂ ਅਠਾਰਾਂ ਸਾਲਾਂ ਦੀ, ਉਸ ਨੂੰ ਲੈ ਕੇ ਉਹ ਬਹੁਤ ਪਰੇਸ਼ਾਨ ਸੀਗੇ। ਅਤੇ ਜਿਹੜਾ ਉਹਨਾਂ ਦਾ ਜਵਾਈ ਭਾਈ ਸੀ, ਹੈ ਨਾ, ਉਹ ਵੀ ਇੱਕ ਗੁਰਸਿੱਖ ਪਰਿਵਾਰ ਦੇ ਵਿੱਚ ਰਹਿਣ ਵਾਲਾ ਗੁਰਸਿੱਖ ਸੀ ਭਾਈ, ਅਤੇ ਪਰਮਾਤਮਾ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਰੱਖਣ ਵਾਲਾ ਸੀ, ਪਰਮਾਤਮਾ ਦੇ ਨਾਲ ਪੂਰਾ ਤੁਲਣ ਵਾਲਾ ਸੀ ਉਹ, ਠੀਕ ਹੈ। ਅਤੇ ਜਦੋਂ ਉਸ ਗੁਰਸਿੱਖ ਭਾਈ ਨਾਲ ਜਿਹੜੇ ਉਹਦੇ ਉਹਨਾਂ ਦੇ ਬ੍ਰਦਰ ਇਨ ਲਾਅ ਜਿਹੜੇ ਸੰਗਰੂਰ ਸ਼ਹਿਰ ਤੋਂ ਸੀਗੇ, ਉਹਨਾਂ ਦੇ ਸਾਲਾ ਸਾਹਿਬ ਹੈ ਨਾ, ਉਹਨਾਂ ਦੀ ਬੇਟੀ ਨੂੰ ਹੀ ਇਹੀ ਪ੍ਰੋਬਲਮ ਸੀਗੀ ਅਤੇ ਉਹਨਾਂ ਨੇ ਨਾ ਆਪਣੇ ਜਵਾਈ ਭਾਈ ਅੱਗੇ ਗੱਲ ਕੀਤੀ ਕਿ ਜਿਹੜੀ ਆਪਣੀ ਬੇਟੀ ਹੈ, ਉਹਦੀ ਸਤਾਰਾਂ ਅਠਾਰਾਂ ਸਾਲ ਏਜ ਸੀਗੀ, ਜਵਾਨ ਹੈ ਨਾ ਪੂਰੀ, ਅਤੇ ਉਹ ਕਹਿੰਦੇ ਨਾ ਵੀ ਉਹਦੇ ਵਿੱਚ ਪਤਾ ਨਹੀਂ ਕਿਹੜਾ ਕੋਈ ਬਾਬਾ ਆਉਂਦਾ ਜਾਂ ਕੋਈ ਬਦਰੂਹ ਇਹੋ ਜਿਹੀ ਕੋਈ ਉਹਦੇ ਵਿੱਚ ਆ ਜਾਂਦੀ ਹੈ, ਪਤਾ ਨਹੀਂ ਉਹਨੂੰ ਕੀ ਹੋ ਜਾਂਦਾ ਹੈਗਾ ਵੀ ਉਹਦੇ ਵਿੱਚ ਇੰਨੀ ਤਾਕਤ ਆ ਜਾਂਦੀ ਹੈ ਵੀ ਉਹ ਘਰ ਦੇ ਸਾਰੀਆਂ ਚੀਜ਼ਾਂ ਤੋੜਦੀ ਫੋੜਦੀ ਹੈ, ਘਰ ਵਿੱਚ ਰੌਲਾ ਪਾਉਂਦੀ ਹੈ, ਸਭ ਨੂੰ ਚੱਕ ਚੱਕ ਮਾਰਦੀ ਹੈ, ਹੈ ਨਾ। ਅਤੇ ਪਤਾ ਨਹੀਂ ਕੀ ਹੋ ਜਾਂਦਾ ਹੈਗਾ, ਅਸੀਂ ਇਸ ਗੱਲ ਨੂੰ ਲੈ ਕੇ ਬਹੁਤ ਪਰੇਸ਼ਾਨ ਹਾਂ, ਹੈ ਨਾ। ਅਤੇ ਅਸੀਂ ਕਿਸੇ ਅੱਗੇ ਕੋਈ ਗੱਲ ਕਹਿ ਵੀ ਨਹੀਂ ਸਕਦੇ ਹੈਗੇ, ਕਿਉਂਕਿ ਆਪਾਂ ਨੂੰ ਹੁੰਦਾ ਨਾ ਅਨਮੈਰਿਡ ਬੱਚੇ ਹੁੰਦੇ ਆ, ਆਪਾਂ ਉਹਨਾਂ ਦੀ ਇਸ ਤਰ੍ਹਾਂ ਦੀਆਂ ਕੁਛ ਗੱਲਾਂ ਆਪਾਂ ਬਾਹਰ ਵੀ ਸ਼ੇਅਰ ਨਹੀਂ ਕਰ ਸਕਦੇ ਹੈਗੇ, ਕਿਉਂਕਿ ਉਹਨਾਂ ਦਾ ਰਿਸ਼ਤਾ ਵੀ ਬਾਹਰ ਕਰਨਾ ਹੁੰਦਾ ਹੈਗਾ, ਹੈ ਨਾ, ਰਿਸ਼ਤੇ ਬਣਦੇ ਆ ਤਾਂ ਉਸ ਤਰ੍ਹਾਂ ਦੀ ਫਿਰ ਮੁਸ਼ਕਿਲ ਖੜ੍ਹੀ ਹੋ ਜਾਂਦੀ, ਖਾਸ ਕਰਕੇ ਬੱਚੀ ਲਈ ਤਾਂ, ਹੈ ਨਾ। ਤਾਂ ਉਸ ਤਰ੍ਹਾਂ ਉਹਨਾਂ ਦੇ ਸਾਲਾ ਸਾਹਿਬ ਨੇ ਕਿਹਾ ਵੀ ਅਸੀਂ ਤਾਂ ਕੁਛ ਕਿਸੇ ਨੂੰ ਸ਼ੇਅਰ ਵੀ ਨਹੀਂ ਬਾਹਰ ਕਰ ਸਕਦੇ। ਤਾਂ ਉਹ ਅੱਗੋਂ ਗੁਰਸਿੱਖ ਭਾਈ ਕਹਿੰਦਾ ਵੀ ਤੁਸੀਂ ਅੰਮ੍ਰਿਤਧਾਰੀ ਹੋ ਕੇ ਇਹ ਕਿਹੜੇ ਚੱਕਰਾਂ ਦੇ ਵਿੱਚ ਪੈ ਗਏ। ਵਾਹਿਗੁਰੂ ਜੀ, ਇਹ ਚੀਜ਼ਾਂ ਆਪਣੇ ਨਾਲ ਉਦੋਂ ਵਾਪਰਦੀਆਂ ਜਦੋਂ ਆਪਾਂ ਇੱਕ 'ਤੇ ਵਿਸ਼ਵਾਸ ਨਹੀਂ ਰੱਖਦੇ। ਅੰਮ੍ਰਿਤਪਾਨ ਬਹੁਤ ਲੋਕ ਕਰਦੇ ਹੈ ਪਰ ਵਿਸ਼ਵਾਸ ਨਹੀਂ ਰੱਖਦੇ। ਮੇਨ ਗੱਲ ਆਪਣੀ ਵਿਸ਼ਵਾਸ ਦੀ ਹੈ। ਜੇ ਜ ਕਈ ਇਹੋ ਜਿਹੇ ਲੋਕ ਵੀ ਬਿਨਾਂ ਅੰਮ੍ਰਿਤਪਾਨ ਕੀਤੇ ਵੀ ਬਹੁਤ ਕੁਛ ਪ੍ਰਾਪਤ ਕਰੀ ਜਾਂਦੇ ਹੈ, ਵੀ ਵਿਸ਼ਵਾਸ ਇੱਕ 'ਤੇ ਰੱਖਦੇ ਆ, ਹੈ ਨਾ। ਦੋ ਬੇੜੀਆਂ ਦੇ ਵਿੱਚ ਪੈਰ ਰੱਖਾਂਗੇ ਤਾਂ ਡੁੱਬਾਂਗੇ, ਆਪਾਂ ਨੂੰ ਸਭ ਨੂੰ ਪਤਾ ਇਸ ਗੱਲ ਦਾ। ਤਾਂ ਉਹ ਕਹਿੰਦੇ ਵੀ ਤੁਸੀਂ ਇਹ ਕਿਹੜੇ ਚੱਕਰਾਂ ਦੇ ਵਿੱਚ ਪੈ ਗਏ ਵੀ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਸਾਰਾ ਕੁਛ ਹੋ ਜਾਊਗਾ ਸਹੀ ਸਲਾਮਤ। ਪਹਿਲੀ ਗੱਲ ਤਾਂ ਅਜਿਹਾ ਕੁਛ ਹੋਣਾ ਨਹੀਂ ਚਾਹੀਦਾ ਹੈਗਾ, ਹੈ ਨਾ। ਕੋਈ ਨਾ ਕੋਈ ਆਪਣੇ ਵਿੱਚ ਕਮੀ ਹੋ ਜਾਂਦੀ ਹੈ, ਇਸ ਕਰਕੇ ਇਹ ਘਟਨਾਵਾਂ ਵਾਪਰਦੀਆਂ, ਹੈ ਨਾ। ਤਾਂ ਉਹ ਕਹਿੰਦੇ ਨਾ ਅੱਗੋਂ ਗੁਰਸਿੱਖ ਭਾਈ ਉਹਨਾਂ ਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਵਾਹਿਗੁਰੂ ਦਾ ਨਾਮ ਲਓ, ਠੀਕ ਹੈ, ਅਰਦਾਸ ਕਰੋ ਪਰਮਾਤਮਾ ਅੱਗੇ ਅਤੇ ਗੁਰੂ ਮਹਾਰਾਜ ਦੇ ਚਰਨ ਘਰ ਦੇ ਵਿੱਚ ਪਵਾਓ ਅਤੇ ਸਧਾਰਨ ਪਾਠ ਕਰਵਾਓ, ਠੀਕ ਹੈ। ਤਾਂ ਉਹਨਾਂ ਦੇ ਸਾਲਾ ਸਾਹਿਬ ਕਹਿੰਦੇ ਆ ਵੀ ਇੱਕ ਤਾਂ ਅਸੀਂ ਸਧਾਰਨ ਪਾਠ ਕਰਾ ਚੁੱਕੇ ਹਾਂ ਇਸ ਸੰਬੰਧ ਦੇ ਵਿੱਚ, ਅਤੇ ਹੁਣ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਘਰੇ, ਅਤੇ ਹੁਣ ਦੂਜਾ ਸਧਾਰਨ ਪਾਠ ਮਤਲਬ ਰੱਖਿਆ ਹੋਇਆ ਸੀਗਾ ਨਾ, ਉਹਨਾਂ ਨੇ ਆਪਦੇ ਪ੍ਰਾਹੁਣਾ ਸਾਹਿਬ ਨੂੰ ਕਿਹਾ।
ਅਤੇ ਉਹ ਅੱਗੇ ਕਹਿੰਦੇ ਵੀ ਚੱਲ ਕੋਈ ਨਹੀਂ, ਤਾਂ ਫਿਰ ਮੈਂ ਅੱਜ ਇੱਥੇ ਹਾਂ, ਮੈਂ ਦੇਖਦਾ ਵੀ ਕਿਹੜਾ ਬਾਬਾ ਆਉਂਦਾ ਅਤੇ ਕੀ ਕੁਛ ਹੁੰਦਾ ਗਾ, ਮੈਂ ਆਪਦੇ ਅੱਖੀਂ ਵੇਖਦਾ, ਹੈ ਨਾ। ਕੁਛ ਨਹੀਂ ਹੁੰਦਾ ਗਾ, ਤੁਸੀਂ ਉਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਐਵੇਂ ਨਾ ਵਹਿਮਾਂ ਭਰਮਾਂ 'ਚ ਪਏ ਹੋ, ਇਹੋ ਜਿਹਾ ਕੋਈ ਚੱਕਰ ਨਹੀਂ ਹੁੰਦਾ ਗਾ, ਗੁਰੂ ਮਹਾਰਾਜ ਤੋਂ ਉੱਤੇ ਕੁਛ ਵੀ ਨਹੀਂ ਹੈਗਾ ਗਾ, ਅਤੇ ਮੈਂ ਕੋਈ ਨਹੀਂ ਦੇਖਦਾ ਅੱਜ। ਤਾਂ ਸ਼ਾਮ ਨੂੰ ਰੋਟੀ ਸਬਜ਼ੀ ਖਾਣ ਤੋਂ ਬਾਅਦ, ਹੈ ਨਾ, ਪ੍ਰਸ਼ਾਦਾ ਛਕਣ ਤੋਂ ਬਾਅਦ ਉਹ ਪੁੱਛਦੇ ਆ ਵੀ ਪ੍ਰਾਹੁਣਾ ਸਾਹਿਬ ਵੀ ਤੇਰੀ ਤੇਰਾ ਜਿਹੜਾ ਮੰਜਾ ਵਿਹੜੇ ਦੇ ਵਿੱਚ ਜਾਂ ਕਿੱਥੇ ਲਾਈਏ, ਹੈ ਨਾ। ਤਾਂ ਉਹ ਕਹਿੰਦਾ ਵੀ ਜਿੱਥੇ ਗੁਰੂ ਮਹਾਰਾਜ ਪ੍ਰਕਾਸ਼ ਹੈ ਨਾ, ਤਾਂ ਮੈਂ ਆਪਦਾ ਆਸਣ ਉੱਥੇ ਹੀ ਲਾਉਣਾ ਜਿੱਥੇ ਗੁਰੂ ਮਹਾਰਾਜ ਦਾ ਸੁੱਖ ਆਸਣ ਲੱਗਿਆ ਸੀਗਾ, ਹੈ ਨਾ, ਅਤੇ ਮੈਂ ਆਪ ਮੈਂ ਉਸੇ ਕਮਰੇ 'ਚ ਹੀ ਪੈਣਾ, ਠੀਕ ਹੈ। ਗੁਰੂ ਮਹਾਰਾਜ ਆਪ ਹੀ ਕਰਵਾਉਂਦੇ ਆ ਸਾਰਾ ਕੁਛ, ਹੈ ਨਾ, ਜੇ ਉਹ ਆਪਣੇ ਦੇ ਵਿੱਚ ਫੁਰਨੇ ਆਉਂਦੇ ਇਸ ਤਰ੍ਹਾਂ ਦੇ, ਜਦੋਂ ਆਪਾਂ ਉਹਨਾਂ 'ਤੇ ਵਿਸ਼ਵਾਸ ਰੱਖ ਲੈਂਦੇ ਹਾਂ, ਹੈ ਨਾ, ਤਾਂ ਗੁਰੂ ਮਹਾਰਾਜ ਸਾਰੇ ਫੁਰਨੇ ਆਪ ਦਿੰਦੇ, ਤਾਕਤ ਆਪ ਦਿੰਦੇ ਆ ਲੜਨ ਦੇ ਨਾਲ ਲੜਨ ਲਈ, ਹੈ ਨਾ। ਤਾਂ ਉਹਨਾਂ ਨੇ ਕਿਹਾ ਕਿ ਵੀ ਮੇਰਾ ਉੱਥੇ ਹੀ ਆਸਣ ਲਾ ਦਿਓ, ਵੀ ਮੈਂ ਉੱਥੇ ਹੀ ਪੈਣਾ, ਠੀਕ ਹੈ। ਤਾਂ ਭਾਈ ਸਾਹਿਬ ਕਹਿੰਦੇ ਵੀ ਜਦੋਂ ਮੈਂ ਉੱਥੇ ਆਸਣ ਲਾਇਆ ਆਪਦਾ ਜਿੱਥੇ ਗੁਰੂ ਮਹਾਰਾਜ ਜੀ ਪ੍ਰਕਾਸ਼ ਸੀ, ਠੀਕ ਹੈ, ਅਤੇ ਜਦੋਂ ਮੈਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਕੀਰਤਨ ਸੋਹਲਾ ਦਾ ਪਾਠ ਕੀਤਾ, ਵਾਹਿਗੁਰੂ ਦਾ ਸਿਮਰਨ ਕੀਤਾ, ਅਤੇ ਜਸਟ ਮੈਨੂੰ ਹਜੇ ਅੱਖ ਲੱਗੀ ਨੂੰ ਸਿਰਫ ਪੰਜ ਮਿੰਟ ਹੀ ਹੋਏ ਸੀਗੇ, ਹੈ ਨਾ, ਤਾਂ ਵਿਹੜੇ ਦੇ ਵਿੱਚ ਰੌਲਾ ਪੈ ਗਿਆ। ਕਹਿੰਦੇ ਮੇਰੀ ਝੱਟ ਅੱਖ ਖੁੱਲ੍ਹ ਗਈ, ਵਿਹੜੇ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਪੈਣ ਲੱਗ ਗਿਆ, ਚੀਜ਼ਾਂ ਦੀ ਤੋੜ ਫੋੜ ਦੀ ਆਵਾਜ਼ ਆ ਆ ਰਹੀ ਸੀਗੀ, ਹੈ ਨਾ। ਸਾਰੇ ਉਹ ਕੁੜੀ ਦੇ ਵਿੱਚ ਕੋਈ ਚੀਜ਼ ਆ ਗਈ ਸੀਗੀ, ਹੈ ਨਾ, ਉਹ ਲੜਕੀ ਦੇ ਵਿੱਚ, ਅਤੇ ਸਾਰੇ ਉਹਨੂੰ ਕਹਿ ਰਹੇ ਸੀਗੇ ਵੀ ਤੂੰ ਚੁੱਪ ਕਰ ਜਾ, ਹੈ ਨਾ, ਉਹਨੂੰ ਫੜ ਰਹੇ ਸੀਗੇ, ਹੈ ਨਾ, ਵੀ ਘਰ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਚੁੱਪ ਕਰ ਜਾ, ਸਾਰੇ ਉਹਨੂੰ ਰੋਕ ਰਹੇ ਸੀਗੇ, ਹੈ ਨਾ। ਅਤੇ ਪਰ ਉਹ ਉਹ ਭਾਈ ਸਾਹਿਬ ਕਹਿੰਦੇ ਆ ਵੀ ਉਹ ਨਾ ਉਹਦੇ ਵਿੱਚ ਇੰਨੀ ਤਾਕਤ ਆ ਗਈ ਸੀਗੀ, ਉਹ ਆਪਦੇ ਸਾਰੇ ਪਰਿਵਾਰ ਨੂੰ ਚੱਕ ਚੱਕ ਮਾਰਦੀ ਸੀਗੀ, ਹੈ ਨਾ। ਅਤੇ ਕਹਿੰਦੇ ਨਾ ਵੀ ਬਹੁਤ ਜ਼ਿਆਦਾ ਬਾਹਰ ਰੌਲਾ ਪੈ ਰਿਹਾ ਸੀਗਾ, ਅਤੇ ਕਹਿੰਦੇ ਜਦੋਂ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਸੀਗਾ, ਅਤੇ ਕਹਿੰਦੇ ਫਿਰ ਮੇਰੇ ਮਨ ਦੇ ਵਿੱਚ ਫੁਰਨਾ ਆਇਆ ਵੀ ਹੁਣ ਨਾ ਵੀ ਮੇਰਾ ਵੀ ਮੈਨੂੰ ਗੁਰੂ ਮਹਾਰਾਜ ਦਾ ਆਸਰਾ ਲੈ ਲੈਣਾ ਚਾਹੀਦਾ ਹੈਗਾ, ਅਤੇ ਹੁਣ ਮੇਰੀ ਪ੍ਰੀਖਿਆ ਆ ਗਈ ਹੈ, ਹੈ ਨਾ।
ਤੇ ਉਹ ਉਸੇ ਟਾਈਮ ਉਹਨੇ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰ ਲਿਆ। ਜਦੋਂ ਉਹਨੇ ਚੌਪਈ ਸਾਹਿਬ ਦਾ ਪਾਠ ਸ਼ੁਰੂ ਕੀਤਾ ਨਾ, ਅੰਦਰ ਬੈਠੇ ਬੈਠੇ ਨੇ, ਬਾਹਰ ਨਹੀਂ ਉਹ ਆਇਆ, ਜਦੋਂ ਉਹਨੇ ਅੰਦਰ ਬੈਠੇ ਬੈਠੇ ਨੇ ਚੌਪਈ ਸਾਹਿਬ ਦਾ ਪਾਠ ਸ਼ੁਰੂ ਕੀਤਾ ਤਾਂ ਉਹਨੇ ਕੁੜੀ ਦੇ ਵਿੱਚੋਂ ਆਵਾਜ਼ ਆਉਂਦੀ ਹੈ ਬਾਹਰੋਂ, ਉਹਨੂੰ ਆਵਾਜ਼ਾਂ ਉਸ ਤਰ੍ਹਾਂ ਸੁਣਾਈ ਦੇ ਰਹੀਆਂ ਸੀਗੀਆਂ, ਕੁੜੀ ਦੀ ਆਵਾਜ਼ ਆਉਂਦੀ ਹੈ ਕਿ ਉਹਨੂੰ ਬਾਹਰ ਕੱਢੋ ਜਿਹੜਾ ਕਹਿੰਦਾ ਸੀਗਾ ਵੀ ਮੈਂ ਬਾਬੇ ਨੂੰ ਦੇਖਣਾ, ਲਿਆਓ ਮੈਂ ਉਹਨੂੰ ਵੇਖੂੰਗਾ ਅੱਜ। ਉਹ ਤੋਂ ਕੁੜੀ 'ਚੋਂ ਇਸ ਤਰ੍ਹਾਂ ਆਵਾਜ਼ਾਂ ਆ ਰਹੀਆਂ ਸੀਗੀਆਂ ਤੇ ਵੀ ਜਿਹੜਾ ਮੈਨੂੰ ਕਹਿੰਦਾ ਸੀਗਾ ਵੀ ਮੈਂ ਉਹ ਬਾਬੇ ਨੂੰ ਵੇਖਣਾ ਤੇ ਮੈਂ ਉਹਨੂੰ ਵੇਖੂੰ ਅੱਜ, ਹਨਾ। ਤੇ ਪਰ ਉਹ ਕਹਿੰਦਾ ਵੀ ਮੈਂ ਉਸੇ ਤਰ੍ਹਾਂ ਚੌਪਈ ਸਾਹਿਬ ਦਾ ਪਾਠ ਆਪਦਾ ਜਾਰੀ ਰੱਖਿਆ, ਹਨਾ। ਤੇ ਜਦੋਂ ਕਹਿੰਦੇ ਚੌਪਈ ਸਾਹਿਬ ਦਾ ਪਾਠ ਇਸੇ ਤਰ੍ਹਾਂ ਕਰ ਰਿਹਾ ਸੀਗਾ ਤੇ ਉਹ ਕੁੜੀ ਨੇ ਨਾ ਬਹੁਤ ਜ਼ੋਰ ਦੀ ਆ ਕੇ ਤੇ ਜਿਹਦੇ ਵਿੱਚ ਗੁਰੂ ਮਹਾਰਾਜ ਦਾ ਸੁੱਖ ਆਸਣ ਕੀਤਾ ਵਾ ਸੀਗਾ, ਤੇ ਉਹਨੂੰ ਜੋ ਬਹੁਤ ਜ਼ੋਰ ਦੀ ਲੱਤ ਮਾਰੀ ਆ ਕੇ, ਠੀਕ ਹੈ। ਜਦੋਂ ਕਹਿੰਦੇ ਉਹਨੂੰ ਲੱਤ ਉਹਨੂੰ ਲੱਤ ਮਾਰੀ ਤੇ ਮੈਂ ਕਹਿੰਦੇ ਜਮਾਂ ਹੀ ਉੱਥੇ ਦਰਵਾਜ਼ੇ ਦੇ ਕੋਲ ਹੀ ਖੜਾ ਚੌਪਈ ਸਾਹਿਬ ਦਾ ਪਾਠ ਕਰ ਰਿਹਾ ਸੀ, ਨਾਲੇ ਜੋ ਬਾਹਰ ਆਵਾਜ਼ਾਂ ਕੱਢ ਰਹੀ ਸੀ ਉਹ ਸੁਣ ਰਿਹਾ ਸੀਗਾ। ਤੇ ਕਹਿੰਦੇ ਮੇਰੇ ਵਿੱਚ ਪਤਾ ਨਹੀਂ ਮੈਨੂੰ ਕੀ ਹੋਇਆ ਗਾ ਵੀ ਮੇਰੇ ਵਿੱਚ ਇੰਨੀ ਤਾਕਤ ਆ ਗਈ ਵੀ ਪਾਠ ਕਰਦੇ ਕਰਦੇ ਬੋਲਦੇ ਬੋਲਦੇ ਨਾਲ ਕਹਿੰਦੇ ਨਾ ਵੀ ਮੈਂ ਉਹ ਕੁੜੀ ਤੇ ਐਡੀ ਖਿੱਚ ਕੇ ਚਪੇੜ ਮਾਰੀ ਤੇ ਉਹ ਨਾ ਵੀ ਜਿਵੇਂ ਲੋਟਣੀਆਂ ਖਾ ਗਈ, ਹਨਾ। ਚਾਰ ਪੰਜ ਲੋਟਣੀਆਂ ਖਾ ਕੇ ਤੇ ਉਹ ਵਿਹੜੇ ਦੇ ਵਿੱਚ ਕਰ ਡਿੱਗੀ ਜਾ ਕੇ, ਠੀਕ ਹੈ। ਤੇ ਕਹਿੰਦੇ ਮੈਂ ਨਾ ਬਾਹਰ ਨਿਕਲ ਕੇ ਤੇ ਉਸੇ ਤਰ੍ਹਾਂ ਚੌਪਈ ਸਾਹਿਬ ਦਾ ਪਾਠ ਦਾ ਸੰਪੂਰਨ, ਚੌਪਈ ਸਾਹਿਬ ਦਾ ਜਿਹੜਾ ਪਾਠ ਸੀ ਉਹ ਸੰਪੂਰਨ ਕੀਤਾ। ਤੇ ਕਹਿੰਦੇ ਮੈਂ ਜਾ ਕੇ ਉਹ ਕੁੜੀ ਦੀ ਬਾਂਹ ਫੜ ਲਈ, ਹਨਾ। ਬਾਂਹ ਫੜ ਕੇ ਮੈਂ ਉਹਨੂੰ ਕਿਹਾ ਵੀ ਤੂੰ ਕੌਣ ਹੈ, ਵੀ ਤੂੰ ਕੌਣ ਹੈ ਦੱਸ, ਹਨਾ। ਤੇ ਕਹਿੰਦਾ ਨਾ ਉਹ ਅੱਗੋਂ ਮੈਨੂੰ ਕਹਿੰਦਾ ਵੀ ਜਿਹੜਾ ਤੂੰ ਇੱਥੇ ਹੁਕਮ ਜਗਾਉਣ ਆਇਆ ਨਾ ਵੀ ਮੈਂ ਕਰ ਦੂੰਗਾ, ਵੀ ਮੈਂ ਕਿਹੜਾ ਬਾਬਾ ਮੈਂ ਵੇਖਦਾ, ਹਨਾ, ਤੇਰਾ ਇੱਥੇ ਹੁਕਮ ਨਹੀਂ ਚੱਲਣਾ ਗਾ ਇੱਥੇ, ਠੀਕ ਹੈ। ਤੇ ਕਹਿੰਦੇ ਫਿਰ ਮੈਂ ਉਹਨੂੰ ਕਿਹਾ ਵੀ ਤੂੰ ਤੂੰ ਇੱਥੇ ਅੰਮ੍ਰਿਤਧਾਰੀ ਬੰਦਿਆਂ ਦੇ ਘਰੇ ਵੀ ਤੂੰ ਕੀ ਕਰਦਾ ਇੱਥੇ, ਹੈ ਨਾ। ਤੇ ਕਹਿੰਦਾ ਨਾ ਵੀ ਉਹ ਕਹਿੰਦਾ ਵੀ ਮੈਂ ਜਿਹੜਾ ਇਹਨਾਂ ਦੇ ਖੇਤ ਦੇ ਵਿੱਚ ਮੜੀ ਵਾਲਾ ਬਾਬਾ ਨਾ ਪੀਰ, ਮੈਂ ਉਹ ਆ, ਉਹ ਦੱਸਦਾ ਉਹਨੂੰ, ਹੈ ਨਾ, ਵੀ ਮੈਂ ਉਹ ਆ, ਠੀਕ ਹੈ। ਤੇ ਕਹਿੰਦਾ ਨਾ ਵੀ ਤੂੰ, ਉਹ ਬਾਅਦ ਚ ਪੁੱਛਦਾ ਵੀ ਤੂੰ ਅੰਮ੍ਰਿਤਧਾਰੀ ਬੰਦਿਆਂ ਦੇ ਘਰੇ ਤੂੰ ਕੀ ਕਰਦਾ, ਤੇਰਾ ਕੀ ਕੰਮ ਹੈ ਇੱਥੇ? ਤਾਂ ਉਹ ਕਹਿੰਦਾ ਵੀ ਇਹ ਅੰਮ੍ਰਿਤਧਾਰੀ ਜ਼ਰੂਰ ਹੈ ਪਰ ਇਹ ਪੱਕੇ ਧਾਰਨੀ ਨਹੀਂ ਹੈਗੇ ਗੇ, ਠੀਕ ਹੈ। ਇਹ ਵੀਰਵਾਰ ਨੂੰ ਮੇਰਾ ਚਿਰਾਗ ਵੀ ਕਰਦੇ ਹੈ ਤੇ ਜਿਹੜੀ ਬੱਚੀ ਉਹ ਮੇਰਾ ਪ੍ਰਸ਼ਾਦ ਵੀ ਛਕਦੀ ਹੈ, ਹਨਾ। ਤੇ ਅੱਛਾ, ਜਦੋਂ ਉਹ ਉਹਨੂੰ ਭਾਈ ਸਾਹਿਬ ਨੂੰ ਇਹ ਗੱਲ ਕੰਨੀ ਪੈਂਦੀ ਹੈ ਵੀ ਇਹ ਚਿਰਾਗ ਕਰਦੇ ਆ ਨਾ, ਉਹ ਬੜਾ ਹੈਰਾਨ ਹੁੰਦਾ ਗਾ। ਉਹ ਆਪਦੇ ਸਾਲਾ ਸਾਹਿਬ ਨੂੰ ਪੁੱਛਦਾ ਵੀ ਇਹ ਕੀ ਹੋਇਆ, ਤੁਸੀਂ ਅੰਮ੍ਰਿਤ ਛਕ ਕੇ, ਹਨਾ, ਅੰਮ੍ਰਿਤਧਾਰੀ ਹੋ ਕੇ ਵੀ, ਹਨਾ, ਆਪਾਂ ਸਿੱਖ ਧਰਮ ਦੇ ਵਿੱਚ ਵਿਸ਼ਵਾਸ ਰੱਖਣਾ ਹੁੰਦਾ ਤੇ ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋ ਪੀਰਾਂ ਦੇ ਵਿੱਚ, ਹਨਾ।
ਤਾਂ ਉਹ ਸਾਰੇ ਚੁੱਪ ਕਰ ਜਾਂਦੇ ਆ। ਉਹ ਸ- ਸਭ ਨੂੰ ਵੀ ਐਂ ਹੁੰਦਾ ਗਾ ਵੀ ਵੀ ਸਾਡੀ ਗਲਤੀ ਹੈ, ਹੈ ਨਾ। ਸਭ ਹੈਰਾਨ ਹੋ ਜਾਂਦੇ, ਸਭ ਨੀਵੀਂ ਪਾ ਲੈਂਦੇ ਆ। ਤਾਂ ਉਹ ਅੱਗੇ ਭਾਈ ਸਾਹਿਬ ਉਹਨੂੰ ਪੁੱਛਦਾ ਵੀ ਜੋ ਹੋ ਗਿਆ ਸੋ ਹੋ ਗਿਆ, ਹੁਣ ਤੇਰਾ ਇੱਥੇ ਕੋਈ ਕੰਮ ਨਹੀਂ, ਤੂੰ ਆਪ ਜਾ ਉੱਥੇ ਵਾਪਸ, ਹੈ ਨਾ। ਉਹ ਕਹਿੰਦਾ ਨਹੀਂ, ਮੈਂ ਹੁਣ ਇਹ ਕੁੜੀ ਦਾ ਖਹਿੜਾ ਤਾਂ ਹੀ ਛੱਡੂੰਗਾ ਜੇਕਰ ਇਹ ਮੇਰਾ ਹਰ ਰੋਜ਼ ਚਿਰਾਗ ਘਰੇ ਲਾਉਣਗੇ ਤੇ ਪੱਕੀ ਮੇਰੇ ਘਰ ਦੇ ਵਿੱਚ ਜਗ੍ਹਾ ਬਣਾਉਣਗੇ, ਠੀਕ ਹੈ। ਤੇ ਉਹ ਭਾਈ ਸਾਹਿਬ ਅੱਗੋਂ ਕਹਿੰਦਾ ਵੀ ਨਹੀਂ, ਇਹ ਅੰਮ੍ਰਿਤਧਾਰੀ ਸਿੱਖ ਹੈ, ਅੰਮ੍ਰਿਤਧਾਰੀ ਪਰਿਵਾਰ ਹੈ, ਤੁਹਾ ਤੇਰਾ ਕੋਈ ਇੱਥੇ ਚਿਰਾਗ ਨਹੀਂ ਲੱਗਣਾ, ਤੇਰੀ ਕੋਈ ਇੱਥੇ ਪੂਜਾ ਨਹੀਂ ਹੋਣੀ, ਕੁਛ ਨਹੀਂ ਹੋਣਾ ਗਾ, ਤੈਨੂੰ ਜਾਣਾ ਹੀ ਪੈਣਾ ਗਾ ਇੱਥੇ, ਠੀਕ ਹੈ। ਤੇ ਉਹ ਕਹਿੰਦਾ ਨਹੀਂ, ਕਹਿੰਦੇ ਇੰਨੇ ਤਾਂ ਇੰਨੇ ਟਾਈਮ ਤੋਂ ਇਹ ਮੇਰਾ ਮੇਰੀ ਪੂਜਾ ਕਰ ਰਹੇ ਆ, ਮੇਰਾ ਚਿਰਾਗ ਕਰ ਰਹੇ ਆ, ਤੇ ਮੈਂ ਇਸ ਤਰ੍ਹਾਂ ਨਹੀਂ ਜਾਣਾ ਗਾ, ਠੀਕ ਹੈ, ਮੈਂ ਤਾਂ ਆਪਦੀ ਸੇਵਾ ਕਰਾਉਣੀ ਇਹਨਾਂ ਤੋਂ। ਤੇ ਕਹਿੰਦੇ ਨਾ ਵੀ ਉਹ ਅੱਗੋਂ ਨਾ ਉਰਦੂ ਦੀਆਂ ਕਲਮਾਂ ਪੜ੍ਹਨੀਆਂ ਸ਼ੁਰੂ ਕਰ ਦਿੰਦਾ ਵਾ, ਠੀਕ ਹੈ। ਤੇ ਕਹਿੰਦੇ ਮੈਂ ਉਹਨੂੰ ਕਿਹਾ ਗਾ ਵੀ ਤੂੰ ਨਾ ਇਹ ਜਿਹੜੀਆਂ ਬਾਤਾਂ ਜਿਹੀਆਂ ਪਾਉਂਦਾ, ਬਾਤਾਂ ਜਿਹੀਆਂ ਨਾ ਪਾ, ਤੈਨੂੰ ਇਹ ਇੱਥੇ ਘਰ ਛੱਡਣਾ ਹੀ ਪੈਣਾ, ਇੱਕ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਗੁਰੂ ਮਹਾਰਾਜ ਦੀ ਬਾਣੀ ਪੜ੍ਹੀ ਜਾਂਦੀ ਹੈ ਇੱਥੇ, ਇੱਥੇ ਤੇਰਾ ਕੋਈ ਕੰਮ ਨਹੀਂ, ਤੈਨੂੰ ਇਹ ਇੱਥੇ ਪਰਿਵਾਰ ਛੱਡਣਾ ਹੀ ਪੈਣਾ ਗਾ, ਹੈ ਨਾ। ਤੇ ਪਰ ਉਹ ਅੱਗੋਂ ਨਹੀਂ ਮੰਨਦਾ ਗਾ, ਜਿਹੜਾ ਪੀਰ ਹੁੰਦਾ ਗਾ ਉਹ ਅੱਗੋਂ ਨਹੀਂ ਮੰਨਦਾ ਗਾ, ਠੀਕ ਹੈ। ਕਿਉਂਕਿ ਜਿਹੜੇ ਪੀਰ ਹੁੰਦੇ ਆ ਨਾ ਪੀਰ, ਕਹਿੰਦੇ ਜਦੋਂ ਆਪਾਂ ਇਹਨਾਂ ਦੀ ਸੇਵਾ ਕਰਨ ਲੱਗ ਜਾਈਏ ਨਾ, ਤਾਂ ਫਿਰ ਇਹ ਹੋਰ ਜ਼ਿਆਦਾ ਤੰਗ ਕਰਦੇ ਆ ਆਪਾਂ ਨੂੰ, ਠੀਕ ਹੈ, ਇਹ ਹੋਰ ਜ਼ਿਆਦਾ ਆਪਣੇ ਤੋਂ ਸੇਵਾ ਕਰਵਾਉਂਦੇ ਆ, ਠੀਕ ਹੈ। ਤਾਂ ਇਹਦੇ ਸੰਬੰਧ ਦੇ ਵਿੱਚ ਨਾ ਇੱਕ ਮੈਨੂੰ ਹੋਰ ਕਾ ਗੱਲ ਯਾਦ ਆਈ ਹੈ। ਕਹਿੰਦੇ ਨਾ ਵੀ ਇੱਕ ਪੀਰ ਦੀ ਜਗ੍ਹਾ ਸੀਗੀ, ਹੈ ਨਾ, ਇੱਕ ਪੀਰ ਦੀ ਜਗ੍ਹਾ ਸੀਗੀ ਤੇ ਉੱਥੋਂ ਨਾ ਇੱਕ ਰੋਜ਼ ਸ਼ਰਾਬੀ ਲੰਘਦਾ ਹੁੰਦਾ ਸੀਗਾ, ਠੀਕ ਹੈ। ਤੇ ਉਹਦੇ ਇੰਨੀ ਸ਼ਰਾਬ ਪੀਤੀ ਹੁੰਦੀ ਸੀਗੀ ਤੇ ਉਹ ਰੋਜ਼ ਉਹਨੂੰ ਗਾਲਾਂ ਕੱਢਦਾ ਜਾਂਦਾ ਸੀਗਾ, ਹੈ ਨਾ, ਵੀ ਕਿਹੜਾ ਪੀਰ ਹੈ, ਕਿਵੇਂ, ਹੈ ਨਾ, ਕਿਸੇ ਤਰ੍ਹਾਂ ਵੀ ਚਲ ਬੋਲਦਾ ਸੀਗਾ, ਹੈ ਨਾ, ਸ਼ਰਾਬ ਦੇ ਵਿੱਚ ਜਿਵੇਂ ਇਨਸਾਨ ਬੋਲਦਾ। ਤੇ ਕਹਿੰਦੇ ਉਹਨੂੰ ਨਾ ਰੋਜ਼ ਗਾਲਾਂ ਕੱਢਦਾ ਸੀਗਾ। ਤੇ ਜਦੋਂ ਜੇ ਸ਼ਾਮ ਦਾ ਟਾਈਮ ਹੋ ਜਾਂਦਾ ਸੀਗਾ ਤਾਂ ਪੀਰ ਜਿਹੜਾ ਹੁੰਦਾ ਸੀਗਾ, ਹੈ ਨਾ, ਤੇ ਉਹ ਜਦੋਂ ਉਹਨੂੰ ਦੂਰੋਂ ਦੇਖ ਲੈਂਦਾ ਸੀਗਾ ਸ਼ਰਾਬੀ ਨੂੰ, ਤਾਂ ਉਹ ਨਾ ਡਰ ਕੇ ਅੰਦਰ ਵੜ ਜਾਂਦਾ ਸੀਗਾ ਵੀ ਇਹ ਸ਼ਰਾਬੀ ਆ ਗਿਆ, ਹੁਣ ਮੈਨੂੰ ਇਹ ਗਾਲਾਂ ਕੱਢੂਗਾ। ਤੇ ਉਹ ਡਰਦਾ ਸੀ ਉਹਦੇ ਤੋਂ ਬਹੁਤ ਜ਼ਿਆਦਾ, ਠੀਕ ਹੈ। ਤੇ ਕਹਿੰਦੇ ਇਸ ਤਰ੍ਹਾਂ ਕੁਛ ਟਾਈਮ ਬੀਤਿਆ ਤਾਂ ਇੱਕ ਦਿਨ ਨਾ ਇਹੋ ਜਿਹਾ ਆਇਆ ਵੀ ਇੱਕ ਦਿਨ ਉਹ ਕਿਤੇ ਜਿਹੜਾ ਸ਼ਰਾਬੀ ਸੀਗਾ ਉਹ ਸੋਫੀ ਸੀ, ਮਤਲਬ ਉਹਨੇ ਨਾ ਸ਼ਰਾਬ ਨਹੀਂ ਪੀਤੀ ਵੀ ਸੀਗੀ। ਤੇ ਜਦੋਂ ਉਹਨੂੰ ਸ਼ ਉਹਨੇ ਸ਼ਰਾਬ ਨਹੀਂ ਪੀਤੀ ਵੀ ਸੀਗੀ ਤਾਂ ਉਹਦੇ ਮਨ 'ਚ ਆਇਆ ਵੀ ਪੀਰਾਂ ਦੀ ਜਗ੍ਹਾ ਚਲੋ ਮੈਂ ਮੱਥਾ ਟੇਕ ਲਾਂ, ਹੈ ਨਾ। ਤੇ ਉਹ ਕਹਿੰਦੇ ਨਾ ਉੱਥੇ ਉਹਨੂੰ ਦੇਖ ਕੇ ਪਹਿਲਾਂ ਤਾਂ ਜਿਹੜਾ ਪੀਰ ਆ ਉਹ ਲੁੱਕ ਜਾਂਦਾ ਹੈਗਾ, ਅਤੇ ਜਦੋਂ ਉਹ ਜਿਹੜਾ ਸ਼ਰਾਬੀ ਬੰਦਾ ਹੁੰਦਾ ਹੈਗਾ ਉਹ ਨੇੜੇ ਆਉਂਦਾ ਹੈ ਨਾ, ਅਤੇ ਉਹ ਉੱਥੇ ਮੱਥਾ ਟੇਕ ਲੈਂਦਾ ਹੈਗਾ। ਅਤੇ ਪੀਰ ਉਹਨੂੰ ਕਹਿੰਦਾ ਕਹਿੰਦਾ ਪੁੱਤਰਾ ਵੀ ਅੱਜ ਤੱਕ ਮੈਂ ਤੇਰੇ ਤੋਂ ਡਰਦਾ ਰਿਹਾ, ਲੈ ਚੱਲ ਹੁਣ ਤੂੰ ਮੇਰੇ ਅੱਗੇ ਝੁੱਕ ਗਿਆ ਅਤੇ ਅੱਜ ਤੋਂ ਬਾਅਦ ਤੂੰ ਮੇਰੇ ਤੋਂ ਡਰੇਗਾ। ਅਤੇ ਉਹ ਗੱਲ ਹੈ ਵੀ ਜਦੋਂ ਆਪਾਂ ਪੀਰਾਂ ਨੂੰ ਇਹਨਾਂ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਹਾਂ ਨਾ, ਹੈ ਨਾ, ਜਦੋਂ ਆਪਾਂ ਇਹਨਾਂ ਅੱਗੇ ਝੁੱਕ ਜਾਂਦੇ ਤਾਂ ਫਿਰ ਇਹ ਹੋਰ ਜ਼ਿਆਦਾ ਕਸ਼ਟ ਦਿੰਦੇ ਆ, ਹੋਰ ਜ਼ਿਆਦਾ ਆਪਦੀ ਮੰਨਤ ਕਰਾਉਂਦੇ ਆ, ਹੈ ਨਾ। ਤਾਂ ਆਪਾਂ ਸੁਣਾ ਰਹੇ ਸੀਗੇ ਉਹ ਉਹ ਘਟਨਾ ਜਿਹੜੀ ਸੀਗੀ ਪੀਰ ਦੀ, ਹੈ ਨਾ। ਤਾਂ ਉਹ ਜਿਹੜਾ ਭਾਈ ਸਾਹਿਬ ਹੁੰਦਾ ਨਾ, ਅਤੇ ਅਖੀਰ ਨੂੰ ਉਹ ਉਹਦਾ ਉਸੇ ਤਰ੍ਹਾਂ ਗੁੱਟ ਫੜ ਕੇ ਨਾ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰ ਲੈਂਦਾ। ਜਦੋਂ ਉਹ ਚੌਪਈ ਸਾਹਿਬ ਦਾ ਪਾਠ ਸ਼ੁਰੂ ਕਰਦਾ ਅਤੇ ਹਜੇ ਚੌਪਈ ਸਾਹਿਬ ਦਾ ਪਾਠ ਅੱਧਾ ਹੋਇਆ ਹੁੰਦਾ ਗਾ, ਅਤੇ ਉਹ ਕੁੜੀ ਨਾ ਬਹੁਤ ਬੇਹੋਸ਼ ਹੋ ਕੇ ਨਾ ਡਿੱਗ ਜਾਂਦੀ ਹੈ ਉੱਥੇ, ਠੀਕ ਹੈ, ਵਿਹੜੇ ਦੇ ਵਿਚਕਾਰ, ਠੀਕ ਹੈ, ਵਿਹੜੇ ਦੇ ਵਿਚਕਾਰ ਬੇਹੋਸ਼ ਹੋ ਕੇ ਡਿੱਗ ਜਾਂਦੀ ਹੈ। ਕਿੰਨੇ ਟਾਈਮ ਬਾਅਦ ਉਹਨੂੰ ਹੋਸ਼ ਆਉਂਦਾ ਹੈਗਾ। ਭਾਈ ਸਾਹਿਬ ਵਿੱਚ ਚੌਪਈ ਸਾਹਿਬ ਦਾ ਪਾਠ ਸੰਪੂਰਨ ਕਰਦੇ ਆ, ਠੀਕ ਹੈ। ਅਤੇ ਉਹ ਤੋਂ ਬਾਅਦ ਉਹ ਕਹਿੰਦੇ ਆ ਆਪਦੇ ਜਿਹੜੇ ਜਿਹੜਾ ਸਾਰਾ ਪਰਿਵਾਰ ਉਹਨਾਂ ਦਾ ਸਹੁਰਾ ਪਰਿਵਾਰ ਹੁੰਦਾ ਉੱਥੋਂ ਦਾ, ਹੈ ਨਾ, ਉਹਨਾਂ ਨੂੰ ਉਹ ਕਹਿੰਦੇ ਹੈਗੇ ਵੀ ਇਹ ਤੁਹਾਡੀ ਬਹੁਤ ਵੱਡੀ ਗਲਤੀ ਹੈ ਵੀ ਤੁਸੀਂ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਤੁਸੀਂ ਪੀਰ ਮਹਾ ਪੀਰਾਂ ਦੀ ਪੂਜਾ ਕਰਦੇ ਹੋ, ਹੈ ਨਾ, ਪੀਰਾਂ ਦੀ ਸੇਵਾ ਕਰਦੇ ਹੋ, ਠੀਕ ਹੈ। ਅਤੇ ਆਪਾਂ ਨੂੰ ਇੱਕ ਪਾਸੇ ਹੀ ਰੱਖਣਾ ਚਾਹੀਦਾ ਹੈਗਾ ਆਪ ਦਾ ਵਿਸ਼ਵਾਸ, ਹੈ ਨਾ। ਅੰਮ੍ਰਿਤਧਾਰੀ ਹੋ ਕੇ ਫਿਰ ਆਪਾਂ ਨੂੰ ਇਹਨਾਂ ਵਹਿਮਾਂ ਭਰਮਾਂ ਵਿੱਚ, ਇਹਨਾਂ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ ਗਾ ਵਾਹਿਗੁਰੂ ਜੀ, ਠੀਕ ਹੈ। ਅਤੇ ਅਤੇ ਉਹ ਫਿਰ ਭਾਈ ਸਾਹਿਬ ਉਹਨਾਂ ਨੂੰ ਕਹਿੰਦਾ ਕਿ ਵੀ ਜਿਹੜਾ ਤੁਹਾਡਾ ਅੰਮ੍ਰਿਤ ਸੀਗਾ ਨਾ, ਜਿਹੜਾ ਤੁਸੀਂ ਅੰਮ੍ਰਿਤ ਪਾਨ ਕੀਤਾ ਸੀਗਾ, ਉਹ ਤਾਂ ਤੁਸੀਂ ਪੀਰ ਪੀਰਾਂ ਦੀ ਸੇਵਾ ਕਰ ਕਰਕੇ ਭੰਗ ਕਰਤਾ, ਠੀਕ ਹੈ। ਹੁਣ ਤੁਸੀਂ ਇੱਦਾਂ ਕਰੋ ਵੀ ਤੁਹਾਡੇ ਘਰੇ ਅੱਜ ਤੋਂ ਬਾਅਦ ਕੁਛ ਵੀ ਨਹੀਂ ਇਹੋ ਜਿਹਾ ਹੋਊਗਾ। ਤੁਸੀਂ ਸਾਰਿਆਂ ਨੇ ਕੀ ਕਰਨਾ, ਅਮ ਉਹ ਕੇਸੀ ਇਸ਼ਨਾਨ ਕਰੋ ਅਤੇ ਸਾਰੇ ਤਿਆਰ ਹੋਵੋ, ਠੀਕ ਹੈ। ਅਤੇ ਭਾਈ ਸਾਹਿਬ ਦੱਸਦੇ ਆ ਕਿ ਵੀ ਇਸੇ ਤਰ੍ਹਾਂ ਸਾਰਾ ਪਰਿਵਾਰ ਨੇ ਕੇਸੀ ਇਸ਼ਨਾਨ ਕੀਤਾ, ਉਸ ਲੜਕੀ ਨੇ ਵੀ, ਠੀਕ ਹੈ, ਕੇਸੀ ਇਸ਼ਨਾਨ ਕਰਕੇ ਕਹਿੰਦੇ ਰਾਤ ਦੇ ਬਾਰਾਂ ਇੱਕ ਵਜੇ ਕਹਿੰਦੇ ਮੈਂ ਆਪਦੇ ਉਹ ਸਾਰੇ ਪਰਿਵਾਰ ਨੂੰ ਲੈ ਕੇ, ਸਹੁਰਾ ਪਰਿਵਾਰ ਨੂੰ ਲੈ ਕੇ ਅਤੇ ਸੰਗਰੂਰ ਤੋਂ ਅਨੰਦਪੁਰ ਸਾਹਿਬ ਨੂੰ ਚੱਲ ਪਿਆ, ਹੈ ਨਾ। ਕਹਿੰਦੇ ਅਨੰਦਪੁਰ ਸਾਹਿਬ ਨੂੰ ਜਦੋਂ ਮੈਂ ਚੱਲ ਪਿਆ ਅਤੇ ਉਸੇ ਉਹ ਚੱਲਦੇ ਸਭ ਨੂੰ ਮੈਂ ਕਿਹਾ ਵੀ ਆਪਣੇ 'ਤੇ ਕਿਸੇ ਤਰ੍ਹਾਂ ਦਾ ਵੀ ਕਸ਼ਟ ਆ ਸਕਦਾ ਹੈਗਾ, ਹੈ ਨਾ, ਕਿਉਂਕਿ ਜਿਹੜੇ ਗੁਰਸਿੱਖ ਹੁੰਦੇ ਨਾ, ਜਿਹੜੇ ਪਰਮਾਤਮਾ ਨਾਲ ਜੁੜੇ ਹੁੰਦੇ, ਉਹਨਾਂ ਨੂੰ ਕੁਛ ਘਟਨਾਵਾਂ ਪਤਾ ਵੀ ਲੱਗ ਜਾਂਦੀਆਂ ਨੇ ਜਾਂ ਕੁਛ ਉਹਨਾਂ ਨੂੰ ਐਕਸਪੀਰੀਅੰਸ ਹੋ ਜਾਂਦਾ ਹੈਗਾ ਵੀ ਕਿਸ ਤਰ੍ਹਾਂ ਦਾ ਆਪਣੇ ਨਾਲ ਅੱਗੇ ਵਾਪਰਨ ਵਾਲਾ ਹੈ, ਨਾ, ਅਤੇ ਕਿਸ ਤਰ੍ਹਾਂ ਆਪਾਂ ਗੁਰੂ ਮਹਾਰਾਜ ਦਾ ਆਸਰਾ ਲੈ ਕੇ ਉਹਨਾਂ ਨੂੰ ਦੂਰ ਕਰ ਸਕਦੇ ਹਾਂ। ਤਾਂ ਉਹਨੇ ਭਾਈ ਸਾਹਿਬ ਨੇ ਕਿਹਾ ਵੀ ਸਾਰਿਆਂ ਨੇ ਨਾ ਜਾਪ ਕਰਨਾ, ਠੀਕ ਹੈ। ਅਤੇ ਉਹ ਦੱਸਦੇ ਹੈ ਕਿ ਉਹਨਾਂ ਨੇ ਚੌਪਈ ਸਾਹਿਬ ਦਾ ਅਤੇ ਜਾਪ ਸਾਹਿਬ, ਠੀਕ ਹੈ, ਕਿਉਂਕਿ ਜਿਹੜਾ ਚੌਪਈ ਸਾਹਿਬ ਅਤੇ ਜਾਪ ਸਾਹਿਬ ਹੈ, ਗੁਰੂ ਮਹਾਰਾਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀਧਰ ਦੀ ਬਾਣੀ ਹੈ ਇਹ, ਤੇ ਜਿਹੜਾ ਅੰਮ੍ਰਿਤਪਾਨ ਵੀ ਉਹਨਾਂ ਨੇ ਸ਼ੁਰੂ ਕੀਤਾ ਵਾ, ਹਨਾ। ਜਦੋਂ ਆਪਾਂ ਉਹਨਾਂ ਦਾ ਅੰਮ੍ਰਿਤਪਾਨ ਕਰਨ ਜਾਂਦੇ ਹਾਂ ਤਾਂ ਆਪਾਂ ਉਹਨਾਂ ਨੂੰ ਆਪਾਂ ਨੂੰ ਉਹਨਾਂ ਦੀ ਬਾਣੀ ਦਾ ਜਾਪ ਜ਼ਰੂਰ ਕਰਨਾ ਚਾਹੀਦਾ, ਹਨਾ। ਤਾਂ ਉਹ ਉਹ ਕਹਿੰਦੇ ਨਾ ਵੀ ਜਦੋਂ ਘਰੋਂ ਗੱਡੀ ਤੋਰੀ ਤੇ ਮੈਂ ਸਭ ਨੂੰ ਕਿਹਾ ਵੀ ਆਪਾਂ ਤੂੰ ਰਸਤੇ ਦੇ ਵਿੱਚ ਜਾਪ ਜ਼ਰੂਰ ਕਰਨਾ। ਤਾਂ ਉਹ ਕਹਿੰਦੇ ਭਾਈ ਸਾਹਿਬ ਦੱਸਦੇ ਤੇ ਚੌਪਈ ਸਾਹਿਬ ਦਾ ਤੇ ਜਾਪ ਸਾਹਿਬ ਦਾ ਵੀ ਜਿਹੜਾ ਸਿਮਰਨ ਚੱਲਦਾ ਗਿਆ, ਹਨਾ, ਪਾਠ ਚੱਲਦਾ ਗਿਆ। ਤੇ ਕਹਿੰਦੇ ਰਸਤੇ ਵਿੱਚ ਨਾ ਕੋਈ ਮੀਂਹ, ਹਨੇਰੀ, ਝੱਖੜ ਕੁਛ ਵੀ ਨਹੀਂ ਸੀਗਾ, ਤੇ ਇੱਕਦਮ ਜਿਹੜਾ ਉਹ ਹੁੰਦਾ ਕਿੱਕਰ ਦਾ ਟਹਿਣਾ ਨਾ, ਕਹਿੰਦੇ ਸਾਡੇ ਗੱਡੀ ਅੱਗੇ ਆ ਕੇ ਡਿੱਗ ਜਾਂਦਾ ਗਾ, ਠੀਕ ਹੈ। ਤੇ ਕਹਿੰਦੇ ਮੈਨੂੰ ਤਾਂ ਉਦੋਂ ਹੀ ਲੱਗ ਜਾਂਦਾ ਗਾ ਵੀ ਹਾਂ ਇੱਕ ਰੁਕਾਵਟ ਹੈ। ਵੇਖੋ ਜਿਹੜਾ ਜਿਹਦੀ ਉਹ ਪੂਜਾ ਕਰਦੇ ਸੀ ਨਾ, ਜਿਹੜੇ ਪੀਰ ਦੀ, ਉਹ ਇੱਕ ਰੁਕਾਵਟ ਪਾਉਂਦਾ ਵੀ ਹਾਂ ਹੁਣ ਵੀ ਮੇਰਾ ਇੱਥੇ ਵਾਸਾ ਨਹੀਂ ਰਹਿਣਾ ਗਾ, ਵੀ ਇਹ ਮੇਰੇ ਜੋਗੇ ਰਹਿਣ, ਇਸ ਤਰ੍ਹਾਂ ਦੀ ਰੁਕਾਵਟ ਉਹ ਪਾਉਂਦਾ ਹੈਗਾ। ਤੇ ਤਾਂ ਕਰਕੇ ਵੀ ਇਸ ਤਰ੍ਹਾਂ ਦੀਆਂ ਆਉਂਦੀਆਂ ਮੁਸ਼ਕਲਾਂ ਆਉਂਦੀਆਂ। ਤੇ ਕਹਿੰਦੇ ਨਾ ਭਾਈ ਸਾਹਿਬ ਉਹ ਦੱਸਦੇ ਆ ਵੀ ਉਸ ਤੋਂ ਬਾਅਦ ਸਾਰੇ ਪਰਿਵਾਰ ਨੇ ਉਤਰ ਕੇ ਉਹ ਜਿਹੜੀ ਜਿਹੜੀ ਟਾਹਣੀ ਡਿੱਗੀ ਸੀਗੀ ਉਹ ਪਾਸੇ ਕੀਤੀ। ਤੇ ਫਿਰ ਕਹਿੰਦੇ ਮੈਂ ਫਿਰ ਹੋਰ ਪੱਕੇ ਹੋ ਕੇ ਉਹਨਾਂ ਨੂੰ ਕਿਹਾ ਵੀ ਕਿਸੇ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ, ਵੀ ਜਾਪ ਬੰਦ ਨਹੀਂ ਹੋਣਾ ਚਾਹੀਦਾ ਗਾ, ਹਨਾ, ਤਾਂ ਜੋ ਜਾਪ ਬੰਦ ਨਾ ਹੋਵੇ, ਤਾਂ ਜੋ ਪਰਮਾਤਮਾ ਆਪਣੇ ਅੰਗ ਸੰਗ ਸਹਾਈ ਹੋਵੇ। ਤੇ ਕਹਿੰਦੇ ਭਾਈ ਸਾਹਿਬ ਜਾ ਕੇ ਦੱਸਦੇ ਆ ਕਿ ਵੀ ਜਾ ਕੇ ਅਮਰ ਅਨੰਦਪੁਰ ਸਾਹਿਬ ਸਾਰੇ ਪਰਿਵਾਰ ਨੇ ਅੰਮ੍ਰਿਤਪਾਨ ਕੀਤਾ, ਉਸ ਲੜਕੀ ਨੇ ਵੀ ਅੰਮ੍ਰਿਤਪਾਨ ਕੀਤਾ। ਤੇ ਕਹਿੰਦੇ ਉਸ ਗੱਲ ਨੂੰ ਅੱਜ ਦਸ ਪੰਦਰਾਂ ਦਸ ਬਾਰਾਂ ਸਾਲ ਹੋ ਗਏ ਆ, ਲੜਕੀ ਵਿਆਹੀ ਵੀ ਗਈ, ਉਹਦੇ ਤਿੰਨ ਬੱਚੇ ਵੀ ਅੱਗੇ, ਬਹੁਤ ਸੁਖੀ ਸਾਂਦੀ ਉਹ ਵਸਦੀ ਹੈ, ਕਿਸੇ ਤਰ੍ਹਾਂ ਦੀ ਉਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈਗੀ, ਠੀਕ ਹੈ। ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰ ਕਰਵਾਉਂਦੇ ਉਹ ਪਰਿਵਾਰ ਤੇ ਬਹੁਤ ਸੁਖੀ ਵਸਦੇ ਆ, ਠੀਕ ਹੈ। ਵਾਹਿਗੁਰੂ ਜੀ, ਇਸੇ ਤਰ੍ਹਾਂ ਤੁਹਾਡੇ ਅੱਗੇ ਵੀ ਬੇਨਤੀ ਹੈ, ਠੀਕ ਹੈ, ਵੀ ਪਰਮਾਤਮਾ ਨਾਲ ਜੁੜ ਕੇ ਰਹੋ, ਠੀਕ ਹੈ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਾ ਪਾਓ, ਠੀਕ ਹੈ, ਤੇ ਇਸ ਤਰ੍ਹਾਂ ਦੇ ਚੱਕਰਾਂ ਵਿੱਚ ਨਾ ਪਾਓ, ਗੁਰੂ ਮਹਾਰਾਜ ਦੇ ਨਾਲ ਜੁੜ ਕੇ ਰਹੋ। ਜਦੋਂ ਆਪਾਂ ਅੰਮ੍ਰਿਤ ਪਾਨ ਕਰ ਲੈਂਦੇ ਹਾਂ ਨਾ, ਤੇ ਨਾ ਇਹੋ ਜਿਹੇ ਚੱਕਰਾਂ ਦੇ ਵਿੱਚ ਪਾਓ, ਕੁਛ ਨਹੀਂ ਹੁੰਦਾ ਗਾ। ਜੇ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਕੁਛ ਚੱਕਰ ਪੈ ਵੀ ਜਾਂਦਾ, ਮੰਨ ਲਓ ਕਿਸੇ ਨੇ ਘਰ ਦੇ ਅਗਲੇ ਪਾਸੇ ਕੀਤਾ ਪਿਆ, ਹਨਾ, ਕੋਈ ਗੱਲ ਨਹੀਂ, ਠੀਕ ਹੈ, ਜਪਜੀ ਸਾਹਿਬ ਦਾ ਪਾਠ ਕਰਕੇ ਕੋਲ ਤੁਸੀਂ ਜਲ ਰੱਖ ਲੈਣਾ ਗਾ, ਜਪਜੀ ਸਾਹਿਬ ਦਾ ਪਾਠ ਕਰਕੇ ਉਸ ਜਲ ਦਾ ਛਿੱਟਾ ਲਾ ਦਿਓ, ਠੀਕ ਹੈ, ਘਰ ਦੇ ਵਿੱਚ ਜੋਤ ਜਗਾਓ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ, ਹਨਾ। ਗੁਰੂ ਮਹਾਰਾਜ ਤੇ ਵਿਸ਼ਵਾਸ ਰੱਖੋ, ਠੀਕ ਹੈ। ਤੇ ਇਸ ਤਰ੍ਹਾਂ ਪਰਮਾਤਮਾ ਆਪਾਂ ਨੂੰ ਹਰ ਇੱਕ ਮੁਸ਼ਕਲ ਤੋਂ ਛਡਾ ਛਡਾਉਂਦਾ ਹੈਗਾ, ਜਦੋਂ ਆਪਾਂ ਉਹਨਾਂ 'ਤੇ ਵਿਸ਼ਵਾਸ ਰੱਖਦੇ ਹਾਂ। ਤਾਂ ਵਾਹਿਗੁਰੂ ਜੀ ਇਹੀ ਬੇਨਤੀ ਹੈ ਕਿ ਪਰਮਾਤਮਾ ਨਾਲ ਜੁੜ ਕੇ ਰਹੋ, ਅੰਧ ਵਿਸ਼ਵਾਸਾਂ ਦੇ ਵਿੱਚ ਨਾ ਪਾਓ, ਠੀਕ ਹੈ। ਇੱਕ ਪਾਸੇ ਹੋ ਜਾਓ, ਇੱਕ 'ਚ ਵਿਸ਼ਵਾਸ ਰੱਖੋ, ਠੀਕ ਹੈ। ਜਿਵੇਂ ਕਹਿੰਦੇ ਨਾ, ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਹੁੰਦਾ ਹੈਗਾ, ਠੀਕ ਹੈ। ਅਤੇ ਦੋ ਦੋਨੇ ਪਾਸੇ ਕਿਸੇ ਪਾਸੇ ਕੁਛ ਨਹੀਂ ਮਿਲਦਾ ਹੈਗਾ। ਅਤੇ ਇਸ ਤਰ੍ਹਾਂ ਪਰਮਾਤਮਾ ਵਿੱਚ ਵਿਸ਼ਵਾਸ ਬਣਾ ਕੇ ਰੱਖੋ ਅਤੇ ਵੱਧ ਤੋਂ ਵੱਧ ਬਾਣੀ ਦਾ ਜਪ ਕਰੋ, ਬੱਚਿਆਂ ਨੂੰ ਵੀ ਬਾਣੀ ਦੇ ਨਾਲ ਜੋੜੋ, ਠੀਕ ਹੈ। ਅਤੇ ਜੇ ਵੀਡੀਓ ਮੇਰੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਵੀਡੀਓ ਲੱਗਦੀ ਹੈ ਤੁਹਾਨੂੰ, ਹੈ ਨਾ। ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।